ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੀ ਹਾਂ ਮੈਂ ਤੁਹਾਡਾ ਆਪਣੇ channel math with Sumanpreet Kaur ਤੇ। ਮੈਂ ਹਾਂ ਸੁਮਨਪ੍ਰੀਤ ਕੌਰ। ਅੱਜ ਹੈ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ। ਅੱਜ ਦੀ ਇਸ ਵੀਡੀਓ ਦੇ ਵਿੱਚ ਅਸੀਂ ਕਰਾਂਗੇ ਸੋਲਾਂ ਜਨਵਰੀ ਦੋ ਹਜ਼ਾਰ ਚੌਵੀ ਦੇ ਨਾਲ ਰਿਲੇਟਡ ਇੰਪੋਰਟੈਂਟ ਕਰੰਟ ਅਫੇਅਰ ਦੇ ਐਮਸੀਕਿਊ। ਹਰ ਇੱਕ ਐਮਸੀਕਿਊ ਦੇ ਨਾਲ ਰਿਲੇਟਡ ਮੈਂ ਤੁਹਾਨੂੰ ਇੰਪੋਰਟੈਂਟ ਫੈਕਟ ਵੀ ਦੱਸਾਂਗੀ, ਸੋ ਵੀਡੀਓ ਨੂੰ ਪੂਰੇ ਧਿਆਨ ਦੇ ਨਾਲ ਸੁਣਨਾ। ਜਿਹੜੇ ਵੀ ਸਟੂਡੈਂਟ ਇਸ ਵੀਡੀਓ ਦਾ ਪੀਡੀਐਫ ਲੈਣਾ ਚਾਹੁੰਦੇ ਨੇ, ਉਹ Telegram ਚੈਨਲ ਤੇ ਵਿਜ਼ਿਟ ਕਰਕੇ ਇਸ ਵੀਡੀਓ ਦਾ ਪੀਡੀਐਫ ਵੀ ਲੈ ਸਕਦੇ ਨੇ। Telegram ਚੈਨਲ ਦਾ ਲਿੰਕ ਮੈਂ ਤੁਹਾਨੂੰ ਇਸ ਵੀਡੀਓ ਦੇ ਹੇਠਾਂ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਦੇ ਦਿੱਤਾ ਹੋਇਆ ਹੈ। ਤਾਂ ਜ਼ਿਆਦਾ ਟਾਈਮ ਵੇਸਟ ਨਾ ਕਰਦੇ ਹੋਏ ਅਸੀਂ ਅੱਜ ਦੀ ਇਹ ਵੀਡੀਓ ਸਟਾਰਟ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਹਾਲ ਹੀ ਵਿੱਚ ਨਵੇਂ ਵੋਟਰਾਂ ਲਈ ਕਿਹੜਾ ਰਜਿਸਟ੍ਰੇਸ਼ਨ ਪੋਰਟਲ ਲਾਂਚ ਕੀਤਾ ਗਿਆ ਹੈ? ਹਾਂਜੀ, ਨਵੇਂ ਵੋਟਰਾਂ ਲਈ ਰਜਿਸਟ੍ਰੇਸ਼ਨ ਪੋਰਟਲ ਲਾਂਚ ਕਰ ਦਿੱਤਾ ਗਿਆ ਵਾ ਤੇ ਇਸ ਦਾ ਨਾਮ ਆ ਨਮੋ ਨਮ voter. Option number B is the right answer. ਤੇ ਨਵੀਂ ਦਿੱਲੀ ਦੇ ਵਿੱਚ ਇਹ ਲਾਂਚ ਕੀਤਾ ਗਿਆ। ਨਵੋ ਨਮ ਵੋਟਰ ਰਜਿਸਟ੍ਰੇਸ਼ਨ ਪੋਰਟਲ ਆ ਜਿਹੜਾ ਕਿ ਨਵੀਂ ਦਿੱਲੀ ਦੇ ਵਿੱਚ ਲਾਂਚ ਕੀਤਾ ਗਿਆ ਵਾ, ਜੋ ਨਵੇਂ ਵੋਟਰ ਆ ਉਹਨਾਂ ਦੀ ਰਜਿਸਟ੍ਰੇਸ਼ਨ ਦੇ ਲਈ ਲਾਂਚ ਕੀਤਾ ਗਿਆ ਵਾ, ਠੀਕ ਹੈ। ਤਾਂ ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਹੋਈਆਂ ਪਹਿਲੀ ਪਹਿਲੀਆਂ ਬੀਚ ਖੇਡਾਂ ਵਿੱਚ ਕੌਣ ਚੈਂਪੀਅਨ ਬਣਿਆ? ਹਾਂਜੀ, ਪਹਿਲੀਆਂ ਬੀਚ ਖੇਡਾਂ ਹੋਈਆਂ ਵਾ ਤੇ ਇਸ ਦੇ ਵਿੱਚ ਚੈਂਪੀਅਨ ਬਣਿਆ ਵਾ ਮੱਧ ਪ੍ਰਦੇਸ਼। Option number C is the right answer, Madhya Pradesh. ਹੁਣ ਮੱਧ ਪ੍ਰਦੇਸ਼ ਚੈਂਪੀਅਨ ਬਣਿਆ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮੱਧ ਪ੍ਰਦੇਸ਼। ਮੱਧ ਪ੍ਰਦੇਸ਼ ਦੀ ਕੈਪੀਟਲ ਕੀ ਆ? ਜਿਹੜੇ ਵੀ ਸਟੂਡੈਂਟਸ ਨੂੰ ਪਤਾ, ਤਿੰਨ ਸੈਕਿੰਡ ਦਿੰਨੀ ਆ ਤੁਹਾਨੂੰ ਕਮੈਂਟ ਬਾਕਸ ਦੇ ਵਿੱਚ ਲਿਖਣ ਲਈ। ਹਾਂਜੀ, ਮੱਧ ਪ੍ਰਦੇਸ਼ ਦੀ ਕੈਪੀਟਲ ਆ ਭੋਪਾਲ। ਚੀਫ ਮਿਨਿਸਟਰ ਆ ਡਾਕਟਰ ਮੋਹਨ ਯਾਦਵ, ਗਵਰਨਰ ਆ ਮੰਗੂ ਭਾਈ ਛਗਨ ਭਾਈ ਪਟੇਲ। ਮੱਧ ਪ੍ਰਦੇਸ਼ ਦੇ ਵਿੱਚ ਕੂਨੋ ਨੈਸ਼ਨਲ ਪਾਰਕ ਆ, ਸੰਜੇ ਨੈਸ਼ਨਲ ਪਾਰਕ ਆ, ਮਾਧਵ ਨੈਸ਼ਨਲ ਪਾਰਕ ਆ, ਮੰਡਲਾ ਪਲਾਂਟ ਫਾਸਿਲ ਨੈਸ਼ਨਲ ਪਾਰਕ ਆ, ਕਾਨ੍ਹਾ ਨੈਸ਼ਨਲ ਪਾਰਕ ਆ, ਬਾਂਧਵਗੜ੍ਹ ਨੈਸ਼ਨਲ ਪਾਰਕ ਆ, ਵਨ ਵਿਹਾਰ ਨੈਸ਼ਨਲ ਪਾਰਕ ਆ, ਰੁਦਰ ਸਾਗਰ ਝੀਲ ਨੈਸ਼ਨਲ ਪਾਰਕ ਆ, ਪੈਂਚ ਨੈਸ਼ਨਲ ਪਾਰਕ ਆ, ਸਤਪੁਰਾ ਨੈਸ਼ਨਲ ਪਾਰਕ ਆ, ਪੰਨਾ ਨੈਸ਼ਨਲ ਪਾਰਕ ਆ। ਨੈਸ਼ਨਲ ਪਾਰਕ ਦੇ ਮਾਮਲੇ ਦੇ ਵਿੱਚ ਨੰਬਰ ਇੱਕ ਤੇ ਆ ਮੱਧ ਪ੍ਰਦੇਸ਼, ਸੈਕਿੰਡ ਤੇ ਆ ਅੰਡੇਮਾਨ ਨਿਕੋਬਾਰ, ਥਰਡ ਤੇ ਆ ਅਸਮ। ਜੇਕਰ ਕਰੰਟ ਅਫੇਅਰ ਦੀ ਗੱਲ ਕਰੀਏ ਤਾਂ ਮੱਧ ਪ੍ਰਦੇਸ਼ ਦੇ ਭੋਪਾਲ ਦੇ ਚਿੜੀਆ ਘਰ ਵਿੱਚ ਭਾਰਤ ਦੇ ਸਭ ਤੋਂ ਸਭ ਤੋਂ ਜ਼ਿਆਦਾ ਉਮਰ ਦੇ ਰਿਸ, ਜਿਹਨੂੰ ਆਪਾਂ ਕਹਿੰਦੇ ਨੇ ਭਾਲੂ, ਬਬਲੂ ਦੀ ਡੈਥ ਹੋ ਗਈ ਹੈ, ਠੀਕ ਹੈ। ਉਸ ਦਾ ਨਾਮ ਸੀ ਬਬਲੂ। ਆਮ ਤੌਰ ਤੇ ਹਰੇਕ ਭਾਲੂ ਦੀ ਜਿਹੜੀ ਉਮਰ ਆ ਉਹ ਜ਼ਿਆਦਾਤਰ ਤੀਹ ਸਾਲ ਹੁੰਦੀ ਆ, ਪੱਚੀ ਤੋਂ ਤੀਹ ਸਾਲ, ਪਰ ਇਹਦੀ ਉਮਰ ਛੱਤੀ ਸਾਲ ਦੀ ਸੀ। ਇਹ ਸਭ ਤੋਂ ਜ਼ਿਆਦਾ ਆਪਾਂ ਕਹਿ ਸਕਦੇ ਆ ਬਜ਼ੁਰਗ ਸੀਗਾ, ਠੀਕ ਹੈ।
ਤਾਂ ਮੱਧ ਪ੍ਰਦੇਸ਼ ਵਿੱਚ ਦੇਸ਼ ਦੀ ਪਹਿਲੀ ਸਿਹਤਮੰਦ ਅਤੇ ਸਾਫ਼ ਫੂਡ ਸਟਰੀਟ ਪ੍ਰਸਾਦਮ ਦਾ ਉਦਘਾਟਨ ਕੀਤਾ ਗਿਆ। ਮੱਧ ਪ੍ਰਦੇਸ਼ ਕੈਬਨਿਟ ਨੇ ਰਾਣੀ ਦੁਰਗਾਵਤੀ ਅੰਨਾ ਪ੍ਰੋਤਸਾਹਨ ਯੋਜਨਾ ਨੂੰ ਮਨਜ਼ੂਰੀ ਦਿੱਤੀ। ਮੱਧ ਪ੍ਰਦੇਸ਼ ਸਰਕਾਰ ਸਾਰੇ ਜ਼ਿਲ੍ਹਿਆਂ ਵਿੱਚ ਪੀਐਮ ਕਾਲਜ ਫਾਰ ਐਕਸੀਲੈਂਸ ਦੀ ਸਥਾਪਨਾ ਕਰੇਗੀ। ਮੱਧ ਪ੍ਰਦੇਸ਼ ਵਿੱਚ ਭਾਰਤ ਦੇ ਸਭ ਤੋਂ ਵੱਡੇ ਪੰਪ ਸਟੋਰੇਜ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਿਆ ਗਿਆ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਿਸ ਦੇਸ਼ ਨੇ ਬਾਈ ਜਨਵਰੀ ਨੂੰ ਹਿੰਦੂ ਧਰਮ ਦੇ ਪੈਰੋਕਾਰਾਂ ਨੂੰ ਦੋ ਘੰਟੇ ਦੀ ਛੁੱਟੀ ਦੇਣ ਦਾ ਐਲਾਨ ਕੀਤਾ? ਹਾਂਜੀ, ਜਿਵੇਂ ਕਿ ਤੁਹਾਨੂੰ ਪਤਾ ਹੈ, ਬਾਈ ਜਨਵਰੀ ਨੂੰ ਅਯੋਧਿਆ ਦੇ ਵਿੱਚ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਰਾਮ ਮੰਦਿਰ ਦਾ ਉਦਘਾਟਨ ਕਰਨਗੇ ਤੇ ਉੱਥੇ ਸਭ ਤੋਂ ਵੱਡੀ ਰਾਮ ਮੰਦਿਰ ਦੀ ਮੂਰਤੀ ਵੀ ਸਥਾਪਿਤ ਕੀਤੀ ਜਾਣੀ ਹੈ ਤੇ ਨਾਲ ਦੀ ਨਾਲ ਹਿੰਦੂ ਧਰਮ ਦੇ ਪੈਰੋਕਾਰ ਆ ਜਿਹੜੇ ਉੱਥੇ ਦੀਵਾਲੀ ਦੇ ਵਾਂਗ ਉਤਸਵ ਮਨਾਉਣਗੇ, ਠੀਕ ਹੈ। ਤੇ ਇਸ ਦੇ ਕਰਕੇ ਮੌਰੀਸ਼ਸ ਦੇ ਵਿੱਚ ਜਿਹੜੇ ਹਿੰਦੂ ਧਰਮ ਦੇ ਪੈਰੋਕਾਰ ਆ, ਉਹਨਾਂ ਨੂੰ ਦੋ ਘੰਟੇ ਦੀ ਛੁੱਟੀ ਦੇਣ ਦਾ ਐਲਾਨ ਕੀਤਾ। Option B is the right answer, Mauritius. ਹੁਣ ਮੌਰੀਸ਼ਸ ਦੀ ਗੱਲ ਕਰ ਰਹੇ ਹਾਂ ਤੇ ਇਸ ਦੀ ਕੈਪੀਟਲ ਕੀ ਆ? ਮੌਰੀਸ਼ਸ ਦੀ ਕੈਪੀਟਲ ਆ ਪੋਰਟ ਲੂਇਸ, ਕਰੰਸੀ ਆ ਮੌਰੀਸ਼ਸ ਰੂਪੀ, ਪ੍ਰਾਈਮ ਮਿਨਿਸਟਰ ਆ ਪਰਬਿੰਦ ਜਗਨੌਥ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਵਿਲੀਅਮ ਲਾਈ ਕਿਸ ਦੇਸ਼ ਦੇ ਨਵੇਂ ਰਾਸ਼ਟਰਪਤੀ ਬਣੇ ਹਨ? ਹਾਂਜੀ, ਵਿਲੀਅਮ ਲਾਈ ਇਹ ਤਾਇਵਾਨ ਦੇ ਨਵੇਂ ਰਾਸ਼ਟਰਪਤੀ ਬਣੇ। Option C is the right answer. ਦੇਖ ਸਕਦੇ ਹੋ ਤੁਸੀਂ ਇਮੇਜ ਦੇ ਵਿੱਚ ਵੀ ਵਿਲੀਅਮ ਲਾਈ। ਤੇ ਹੁਣ ਇੱਕ ਰਾਸ਼ਟਰਪਤੀ ਦੀ ਅਪਾਇੰਟਮੈਂਟ ਦੀ ਗੱਲ ਆ, ਤੁਹਾਡੇ ਲਈ ਅਲੱਗ-ਅਲੱਗ ਦੇਸ਼ਾਂ ਦੇ ਰਾਸ਼ਟਰਪਤੀ ਅਤੇ ਪ੍ਰਾਈਮ ਮਿਨਿਸਟਰ ਬਹੁਤ ਜ਼ਿਆਦਾ ਇੰਪੋਰਟੈਂਟ ਆ। ਹਮੇਸ਼ਾ ਇੱਕ ਕੁਐਸਚਨ ਪੁੱਛ ਲਿਆ ਜਾਂਦਾ ਐਗਜ਼ਾਮ ਦੇ ਵਿੱਚ ਪ੍ਰਾਈਮ ਮਿਨਿਸਟਰ ਜਾਂ ਰਾਸ਼ਟਰਪਤੀ ਨਾਲ ਰਿਲੇਟਡ। ਤਾਂ ਸਫਲਤਾ ਮਸਾਰਾ ਨੂੰ ਚਾਡ ਦਾ ਨਵਾਂ ਪ੍ਰਧਾਨ ਮੰਤਰੀ ਚੁਣਿਆ ਗਿਆ। ਫੈਲਿਕਸ ਸਿਸੇਕੈਡੀ ਕਾਂਗੋ ਲੋਕਤੰਤਰੀ ਗਣਰਾਜ ਚੈੱਕ ਗਣਰਾਜ ਦੇ ਚੈੱਕ ਗਣਰਾਜ ਦੇ ਨਵੇਂ ਰਾਸ਼ਟਰਪਤੀ ਬਣੇ। ਮਿਸਰ ਦੇ ਰਾਸ਼ਟਰਪਤੀ ਨੇ ਨੜਿੰਨਵੇਂ ਪੁਆਇੰਟ ਛੇ ਪਰਸੈਂਟ ਵੋਟਾਂ ਨਾਲ ਤੀਜੀ ਵਾਰ ਜਿੱਤ ਪ੍ਰਾਪਤ ਕੀਤੀ। ਆਂਦਰੇ ਅਜ਼ੋਇਲੀਨਾ ਮੈਡਾਗਾਸਕਰ ਦੇ ਮੁੜ ਰਾਸ਼ਟਰਪਤੀ ਬਣੇ। ਕ੍ਰਿਸਟੋਫਰ ਲਕਸ਼ਨ ਨਿਊਜ਼ੀਲੈਂਡ ਦੇ ਪ੍ਰਧਾਨ ਮੰਤਰੀ ਬਣੇ। ਜੋਸੈਫ ਬੋਆਕਾਈ ਇਹ ਲਾਈਬੇਰੀਆ ਦੇ ਰਾਸ਼ਟਰਪਤੀ ਬਣੇ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਟਾਟਾ ਖਪਤਕਾਰ ਨੇ ਇਕਵੰਜਾ ਸੌ ਕਰੋੜ ਰੁਪਏ ਵਿੱਚ ਕੈਪੀਟਲ ਫੂਡਜ਼ ਵਿੱਚ ਕਿੰਨੀ ਪ੍ਰਤੀਸ਼ਤ ਹਿੱਸੇਦਾਰੀ ਖਰੀਦੀ ਹੈ? ਹਾਂਜੀ, ਟਾਟਾ ਖਪਤਕਾਰ ਨੇ ਇਕਵੰਜਾ ਸੌ ਕਰੋੜ ਰੁਪਏ ਵਿੱਚ ਕੈਪੀਟਲ ਫੂਡਜ਼ ਦੇ ਵਿੱਚ ਸੌ ਪਰਸੈਂਟ ਦੀ ਹਿੱਸੇਦਾਰੀ ਖਰੀਦੀ। Option A is the right answer. Next question, Bharat ਅਤੇ ਕਿਹੜੇ ਦੇਸ਼ ਦੇ ਵਿਚਕਾਰ ਸੰਯੁਕਤ ਵਪਾਰ ਨੀਤੀ ਫੋਰਮ ਦੀ ਚੌਦ੍ਹਵੀਂ ਮੰਤਰੀ ਪੱਧਰੀ ਮੀਟਿੰਗ ਆ ਜਿਹੜੀ ਹੋਈ ਆ? ਹਾਂਜੀ, ਭਾਰਤ ਅਤੇ ਅਮਰੀਕਾ ਦੇ ਵਿਚਕਾਰ ਸੰਯੁਕਤ ਵਪਾਰ ਨੀਤੀ ਫੋਰਮ ਦੀ ਚੌਦ੍ਹਵੀਂ ਮੰਤਰੀ ਪੱਧਰੀ ਮੀਟਿੰਗ ਨਵੀਂ ਦਿੱਲੀ ਦੇ ਵਿੱਚ ਹੋਈ। Option B is the right answer. Bharat ਅਤੇ ਅਮਰੀਕਾ ਦੇ ਵਿਚਕਾਰ ਹੋਈ ਆ ਇਹ, ਠੀਕ ਹੈ ਜੀ। ਹੁਣ ਅਮਰੀਕਾ ਦੀ ਗੱਲ ਆ ਤਾਂ ਅਮਰੀਕਾ ਦੀ ਕੈਪੀਟਲ ਆ ਵਾਸ਼ਿੰਗਟਨ ਡੀਸੀ, ਕਰੰਸੀ ਆ ਅਮਰੀਕਨ ਡਾਲਰ, ਪ੍ਰੈਜ਼ੀਡੈਂਟ ਆ ਜੋ ਬਾਈਡਨ ਤੇ ਵਾਈਸ ਪ੍ਰੈਜ਼ੀਡੈਂਟ ਆ ਕਮਲ ਕਮਲਾ ਹੈਰਿਸ।
America startup funding global ranking ਵਿੱਚ ਟੌਪ ਤੇ ਰਿਹਾ। ਭਾਰਤ ਅਤੇ ਅਮਰੀਕਾ ਵਿਚਕਾਰ ਸੰਯੁਕਤ ਅਭਿਆਸ ਬਜਰ ਪ੍ਰਹਾਰ ਉਮਰੋਈ ਵਿੱਚ ਹੋਇਆ। ਅਮਰੀਕਾ ਫਿਨਟੈਕ ਯੂਨੀਕੋਰਨ ਦੇ ਮਾਮਲੇ ਵਿੱਚ ਟੌਪ ਤੇ ਰਿਹਾ। ਅਮਰੀਕਾ ਵਿੱਚ ਭਾਰਤ ਤੋਂ ਬਾਹਰ ਡਾਕਟਰ ਭੀਮ ਰਾਓ ਅੰਬੇਡਕਰ ਦੀ ਸਭ ਤੋਂ ਵੱਡੀ ਮੂਰਤੀ ਦਾ ਉਦਘਾਟਨ ਕੀਤਾ ਗਿਆ। ਜਾਰਜੀਆ ਨੇ ਅਕਤੂਬਰ ਨੂੰ ਹਿੰਦੂ ਵਿਰਾਸਤੀ ਮਹੀਨਾ ਐਲਾਨਿਆ। ਨੈਕਸਟ ਕੁਐਸਚਨ, ਕਿਸ ਦੇਸ਼ ਨੇ ਹਾਲ ਹੀ ਵਿੱਚ ਪੰਦਰਾਂ ਮਾਰਚ ਤੱਕ ਭਾਰਤੀ ਸੈਨਿਕਾਂ ਨੂੰ ਵਾਪਸ ਬੁਲਾਉਣ ਦਾ ਐਲਾਨ ਕੀਤਾ? ਹਾਂਜੀ, ਪੰਦਰਾਂ ਮਾਰਚ ਤੱਕ ਭਾਰਤੀ ਸੈਨਿਕਾਂ ਨੂੰ ਵਾਪਸ ਬੁਲਾਉਣ ਦਾ ਐਲਾਨ ਕੀਤਾ। ਪਹਿਲਾਂ ਤੁਹਾਨੂੰ ਪਤਾ ਕਿ ਭਾਰਤੀ ਸੈਨਿਕਾਂ ਨੂੰ ਸਜ਼ਾ ਦੇਣ ਦੀ ਗੱਲ ਚੱਲ ਰਹੀ ਸੀ। ਕਿੱਥੇ ਚੱਲ ਰਹੀ ਸੀ? ਮਾਲਦੀਪ ਦੇ ਵਿੱਚ, ਕਿਉਂਕਿ ਮਾਲਦੀਪ ਨੇ ਪਣਡੁੱਬੀਆਂ ਖਰੀਦੀਆਂ ਸੀਗੀਆਂ ਤੇ ਮਾਲਦੀਪ ਜਿਹੜੀ ਇਹ ਜਾਣਕਾਰੀ ਆ ਇਜ਼ਰਾਈਲ ਤੋਂ ਛੁਪਾ ਕੇ ਰੱਖਣਾ ਚਾਹੁੰਦਾ ਸੀ। ਪਰ ਇਜ਼ਰਾਈਲ ਨੂੰ ਜਦੋਂ ਹੀ ਪਤਾ ਲੱਗਿਆ ਤਾਂ ਮਾਲਦੀਪ ਨੂੰ ਇਹ ਸ਼ੱਕ ਹੋ ਗਿਆ ਕਿ ਜਿਹੜੇ ਭਾਰਤ ਦੇ ਸੈਨਿਕ ਆ, ਇਹਨਾਂ ਨੇ ਸਾਡੀ ਜਿਹੜੀ ਇਹ ਜਾਣਕਾਰੀ ਆ ਲੀਕ ਕੀਤੀ ਆ। ਤਾਂ ਇਸ ਕਰਕੇ ਮਾਲਦੀਪ ਨੇ ਭਾਰਤ ਦੇ ਭਾਰਤ ਦੇ ਜਿਹੜੇ ਅੱਠ ਸੈਨਿਕ ਸੀਗੇ, ਉਹਨਾਂ ਨੂੰ ਫਾਂਸੀ ਦੇਣ ਦਾ ਐਲਾਨ ਕੀਤਾ। ਫਿਰ ਉਸ ਫਾਂਸੀ ਨੂੰ ਵੀ ਰੋਕਿਆ ਗਿਆ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਦੀ ਰਿਕੁਐਸਟ ਤੇ ਜਾਂ ਉਹਨਾਂ ਕਰਕੇ ਰੋਕਿਆ ਗਿਆ, ਠੀਕ ਹੈ। ਹੁਣ ਉਸ ਤੋਂ ਬਾਅਦ ਕੀ ਹੋਇਆ ਕਿ ਇਹਨਾਂ ਪੰਦਰਾਂ ਇਹਨਾਂ ਜਿਹੜੇ ਅੱਠ ਸੈਨਿਕ ਆ, ਇਹਨਾਂ ਨੂੰ ਵਾਪਸ ਭਾਰਤ ਭੇਜਣ ਦਾ ਜਿਹੜਾ ਐਲਾਨ ਆ ਉਹ ਪੰਦਰਾਂ ਮਾਰਚ ਤੱਕ ਕਰ ਦਿੱਤਾ ਗਿਆ ਕਿ ਪੰਦਰਾਂ ਮਾਰਚ ਤੱਕ ਇਹ ਵਾਪਸ ਆ ਜਾਣਗੇ। ਤਾਂ ਆਪਸ਼ਨ ਬੀ ਇੱਥੇ ਰਾਈਟ ਆਨਸਰ ਹੈ, ਮਾਲਦੀਪ। ਹੁਣ ਮਾਲਦੀਪ ਨੇ ਐਲਾਨ ਕੀਤਾ ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਮਾਲਦੀਪ। ਮਾਲਦੀਪ ਨਾਲ ਭਾਰਤ ਦੇ ਸੰਬੰਧ ਲਗਾਤਾਰ ਵਿਗੜਦੇ ਜਾ ਰਹੇ ਆ, ਕਿਉਂਕਿ ਮਾਲਦੀਪ ਦੇ ਜਿਹੜੇ ਪ੍ਰੈਜ਼ੀਡੈਂਟ ਬਣੇ ਆ, ਉਹ ਬਣੇ ਆ ਮੁਹੰਮਦ ਮੋਇਜ਼ੂ, ਤੇ ਉਹਨਾਂ ਨੂੰ ਸਪੋਰਟ ਕੀਤਾ ਸੀ ਚਾਈਨਾ ਨੇ। ਉਹ ਚਾਈਨਾ ਨੂੰ ਹੀ ਹੁਣ ਸਪੋਰਟ ਕਰ ਰਿਹਾ ਵਾ ਜਿਹਨੂੰ ਆਪਣਾ ਦੇਸ਼ ਭਾਰਤ ਕਰ ਰਿਹਾ ਸੀ, ਉਹ ਚੋਣਾਂ ਦੇ ਵਿੱਚੋਂ ਹਾਰ ਗਿਆ, ਠੀਕ ਹੈ। ਹੁਣ ਮਾਲਦੀਪ ਨੂੰ ਪਹਿਲਾਂ ਤੁਸੀਂ ਮੈਪ ਦੇ ਵਿੱਚ ਦੇਖੋ। ਮਾਲਦੀਪ ਦੀ ਕਰੰਸੀ ਆ ਮਾਲੇ, ਕਰੰਸੀ ਆ ਮਾਲਦੀਵੀਅਨ ਰੁਪਈਆ ਅਤੇ ਪ੍ਰੈਜ਼ੀਡੈਂਟ ਆ ਮੁਹੰਮਦ ਮੋਇਜ਼ੂ, ਠੀਕ ਹੈ। ਇਹ ਤੁਸੀਂ ਧਿਆਨ ਦੇ ਵਿੱਚ ਰੱਖਣਾ। ਮਾਲਦੀਪ ਭਾਰਤ ਨਾਲ ਹਾਈਡਰੋਗ੍ਰਾਫਿਕ ਸਰਵੇ ਐਗਰੀਮੈਂਟ ਨੂੰ ਪੂਰਾ ਕਰੇਗਾ। ਭਾਰਤ ਸਰਕਾਰ ਨੇ ਮਾਲਦੀਪ ਤੋਂ ਪਚੱਤਰ ਭਾਰਤੀ ਸੈਨਿਕਾਂ ਨੂੰ ਵਾਪਸ ਬੁਲਾਉਣ ਦਾ ਐਲਾਨ ਕੀਤਾ। ਇੱਥੇ ਪਚੱਤਰ ਭਾਰਤੀ ਸੈਨਿਕ ਲਿਖਿਆ, ਮੈਂ ਤੁਹਾਨੂੰ ਉੱਪਰ ਅੱਠ ਦੱਸਿਆ, ਬਾਈ ਮਿਸਟੇਕ ਅੱਠ ਹੋ, ਕਿਉਂਕਿ ਉਹਨਾਂ ਅੱਠ ਤੇ ਤਾਂ ਉਹਨਾਂ ਨੂੰ ਡਾਊਟ ਸੀ, ਉਹ ਜਿਹੜੇ ਅੱਠ ਦੀ ਮੈਂ ਗੱਲ ਕਰਦੀ ਸੀ ਜਿਨ੍ਹਾਂ ਨੂੰ ਫਾਂਸੀ ਦੇਣੀ ਸੀ। ਤੇ ਪਚੱਤਰ ਸੈਨਿਕ ਆ, ਠੀਕ ਹੈ, ਟੋਟਲ ਅਠਾਸੀ ਸੈਨਿਕ ਆ ਜਿਨ੍ਹਾਂ ਨੂੰ ਵਾਪਸ ਭੇਜਣਾ ਵਾ, ਇਹ ਵੀ ਤੁਸੀਂ ਧਿਆਨ ਦੇ ਵਿੱਚ ਰੱਖਿਓ, ਠੀਕ ਹੈ। ਰਿਲਾਇੰਸ ਜੀਓ ਨੇ ਮਾਲਦੀਪ ਨੂੰ high speed optical fibre cable ਨਾਲ ਜੋੜਨ ਦਾ ਕੰਮ ਪੂਰਾ ਕੀਤਾ। ਮਾਲਦੀਪ ਵਿੱਚ ਏਸ਼ੀਆ ਸਰਫਿੰਗ ਚੈਂਪੀਅਨ ਕਰਵਾਈ ਗਈ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਕਰਾਊਨ ਪ੍ਰਿੰਸ ਫਰੈਡਰਿਕ ਕਿਸ ਦੇਸ਼ ਦਾ ਨਵਾਂ ਰਾਜਾ ਬਣਿਆ? ਕਰਾਊਨ ਪ੍ਰਿੰਸ ਫੈਡਰਿਕ ਇਹ ਨਵੇਂ ਰਾਜੇ ਰਾਜਾ ਬਣਿਆ ਡੈਨਮਾਰਕ ਦਾ। Option A is the right answer. Crown Prince Frederik, ਤੁਸੀਂ ਇਮੇਜ ਦੇ ਵਿੱਚ ਦੇਖ ਸਕਦੇ ਹੋ, ਡੈਨਮਾਰਕ ਦੇ ਨਵੇਂ ਰਾਜਾ ਬਣੇ ਆ, ਠੀਕ ਹੈ। ਡੈਨਮਾਰਕ ਦੀ ਕੈਪੀਟਲ ਆ ਕੋਪਨਹੇਗਨ, ਕਰੰਸੀ ਹੈ ਡੈਨਮਾਰਕ ਕਰੋਨਾ ਅਤੇ ਪ੍ਰਾਈਮ ਮਿਨਿਸਟਰ ਮੈਡੇ ਫਰੈਡਰਿਕਸ਼ਨ।
ਹਾਂਜੀ, ਨੈਕਸਟ ਕੁਐਸਚਨ ਆ, ਕਿਸ ਦੇਸ਼ ਨੇ ਹਾਲ ਹੀ ਵਿੱਚ ਯੂਕਰੇਨ ਨੂੰ ਢਾਈ ਬਿਲੀਅਨ ਡਾਲਰ ਦੀ ਫੌਜੀ ਸਹਾਇਤਾ ਪ੍ਰਦਾਨ ਕੀਤੀ? ਢਾਈ ਬਿਲੀਅਨ ਡਾਲਰ ਦੀ ਫੌਜੀ ਸਹਾਇਤਾ ਪ੍ਰਦਾਨ ਕੀਤੀ ਯੂਕਰੇਨ ਨੂੰ ਬ੍ਰਿਟੇਨ ਨੇ। Option C is the right answer. ਹੁਣ ਇਹ ਸਹਾਇਤਾ ਬ੍ਰਿਟੇਨ ਨੇ ਕੀਤੀ ਹੈ, ਤਾਂ ਦੇਖ ਸਕਦੇ ਹੋ ਤੁਸੀਂ ਮੈਪ ਦੇ ਵਿੱਚ ਬ੍ਰਿਟੇਨ, ਬ੍ਰਿਟੇਨ ਨੂੰ ਹੀ ਅਸੀਂ ਇੰਗਲਿਸ਼ ਦੇ ਵਿੱਚ ਯੂਨਾਈਟਿਡ ਕਿੰਗਡਮ ਬੋਲ ਦਿੰਨੇ ਆ। ਬ੍ਰਿਟੇਨ ਦੀ ਕੈਪੀਟਲ ਆ ਲੰਡਨ, ਕਰੰਸੀ ਆ pound sterling, prime minister Rishi Sunak. Next question, ਕਿਸ ਦੇਸ਼ ਨੇ ਹਾਲ ਹੀ ਵਿੱਚ ਜਵਾਲਾਮੁਖੀ ਫਟਣ ਤੋਂ ਬਾਅਦ ਐਮਰਜੈਂਸੀ ਘੋਸ਼ਿਤ ਕੀਤੀ? ਹਾਂਜੀ, ਆਈਸਲੈਂਡ ਦੇ ਵਿੱਚ ਇੱਕ ਮਹੀਨੇ ਦੇ ਵਿੱਚ ਦੋ ਵਾਰ ਜਵਾਲਾਮੁਖੀ ਫਟ ਗਿਆ ਤੇ ਇਹ ਜਵਾਲਾਮੁਖੀ ਫਟਣ ਤੋਂ ਬਾਅਦ ਆਈਸਲੈਂਡ ਨੇ ਐਮਰਜੈਂਸੀ ਘੋਸ਼ਿਤ ਕਰ ਦਿੱਤੀ। Option B is the right answer, Iceland. Next question, ਕਿਸ ਬੈਂਕ ਨੇ ਹਾਲ ਹੀ ਵਿੱਚ ਗ੍ਰੀਨ ਰੂਪੀ ਟਰਮ ਡਿਪੋਜ਼ਿਟ ਦੀ ਸ਼ੁਰੂਆਤ ਕੀਤੀ? ਗ੍ਰੀਨ ਰੂਪੀ ਟਰਮ ਡਿਪੋਜ਼ਿਟ ਦੀ ਸ਼ੁਰੂਆਤ ਕੀਤੀ ਆ S B I ਨੇ। Option B is the right answer. ਹੁਣ S B I ਨੇ ਸ਼ੁਰੂਆਤ ਕੀਤੀ ਆ ਸਟੇਟ ਬੈਂਕ ਆਫ ਇੰਡੀਆ ਨੇ ਤੇ ਇਸ ਦੀ ਸਥਾਪਨਾ ਉੱਨੀ ਸੌ ਪਚਵੰਜਾ ਚ ਹੋਈ, ਹੈੱਡਕੁਆਰਟਰ ਮੁੰਬਈ ਦੇ ਵਿੱਚ ਤੇ ਐਟ ਪ੍ਰੈਜ਼ੈਂਟ ਇਸ ਦੇ ਚੇਅਰਮੈਨ ਆ ਦਿਨੇਸ਼ ਕੁਮਾਰ ਖਾਰਾ। ਨੈਕਸਟ ਕੁਐਸਚਨ, ਹਾਲ ਹੀ ਵਿੱਚ ਦਿੱਲੀ ਦਾ ਪਹਿਲਾ ਅੰਤਰਰਾਸ਼ਟਰੀ ਪਤੰਗ ਉਤਸਵ ਕਿੱਥੇ ਸ਼ੁਰੂ ਹੋਇਆ? ਹਾਂਜੀ, ਦਿੱਲੀ ਦਾ ਪਹਿਲਾ ਅੰਤਰਰਾਸ਼ਟਰੀ ਪਤੰਗ ਉਤਸਵ ਆ ਜਿਹੜਾ, ਇਹ ਨਵੀਂ ਦਿੱਲੀ ਦੇ ਸਰਾਏ ਕਾਲੇ ਖਾਂ ਵਿੱਚ ਇੱਕ ਪਾਰਕ ਆ ਬੰਸੇਰਾ, ਉੱਥੇ ਸ਼ੁਰੂ ਹੋਇਆ। Option C is the right answer. Next question, National Institute of Pharmaceutical Education and Research ਦਾ ਹਾਲ ਹੀ ਵਿੱਚ ਉਦਘਾਟਨ ਕਿੱਥੇ ਕੀਤਾ ਗਿਆ? National Institute of Pharmaceutical Education of and Research ਦਾ ਉਦਘਾਟਨ ਗੁਹਾਟੀ ਦੇ ਵਿੱਚ ਕੀਤਾ ਗਿਆ। Option B is the right answer. ਹਾਂਜੀ, ਇਸ ਦੇ ਨਾਲ ਸਾਡੀ ਅੱਜ ਦੀ ਇਹ ਵੀਡੀਓ ਖਤਮ ਹੁੰਦੀ ਹੈ ਤੇ ਵੀਡੀਓ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਕਿਰਪਾ ਕਰਕੇ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਦੱਸ ਦੇਣਾ। ਜੇਕਰ ਵੀਡੀਓ ਚੰਗੀ ਲੱਗੀ ਹੋਵੇ ਤਾਂ ਪਲੀਜ਼ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰ ਦੇਣਾ। ਧੰਨਵਾਦ ਜੀ, thanks for watching.